ਸੀਗੇ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਤੁਸੀਂ ਮੁਆਇਨਾ ਵੀ ਕੀਤਾ ਹੈ, ਕੀ ਆਂਕਲਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਰਸਾਤਾਂ ਹਿਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ, ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ, ਡੈਮ ਦੀ, ਇਹ ਸਥਿਤੀ ਹੋ ਗਈ ਕਿ ਪਾਣੀ ਓਵਰਫਲੋ ਹੋ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ੍ਹ ਦੀ ਸਥਿਤੀ ਬਣ ਗਈ। ਤੇ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਹਾਂ। ਮੇਰੇ ਨਾਲ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ, ਮੈਂਬਰ ਰਾਜ ਸਭਾ, ਤੇ ਸੱਜਣ ਸਿੰਘ ਜੀ ਚੀਮਾ, ਤੇ ਸਾਡੇ ਹਲਕਾ ਇੰਚਾਰਜ ਨੇ, ਡੀ ਸਾਹਿਬ, ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ। ਸੋ ਹਾਲਤ ਦੇਖੋ, ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਆਲੇ ਦੁਆਲੇ ਸਾਰੇ ਪਾਣੀ ਖੜ੍ਹਿਆ ਹੈ। ਸੋ ਬੜੀ ਹਾਲਤ ਉੱਥੇ ਜਿਹੜੀ ਹੈ ਉਹ ਮਾੜੀ ਹੈ। ਪਰ ਅਜਿਹੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ, ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਤੇ ਲੋਕਾਂ ਨੂੰ ਵੀ ਮਿਲਿਆ। ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਸੋ ਇਹ ਦੇਖੋ, ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਤੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ, ਪਰ ਜੋ ਕੰਟਰੋਲ ਹੈ ਹੁਣ ਲੋਕਾਂ ਨੂੰ ਸੰਭਾਲਣ ਦਾ ਹੈ। ਸੋ ਲੋਕਾਂ ਨੇ ਇਸ ਚੀਜ਼ ਤੇ ਤਸੱਲੀ ਜ਼ਾਹਰ ਕੀਤੀ ਹੈ। ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ, ਜਿੱਥੇ ਕਨੈਕਟੀਵਿਟੀ ਨਹੀਂ ਹੈ ਉੱਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ, ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ।
ਮੰਤਰੀ ਸਾਹਿਬ, ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋਈ ਸੁਲਤਾਨਪੁਰ ਲੋਧੀ ਹਲਕੇ ਦੀ ਤੇ ਕਪੂਰਥਲੇ ਦੀ?
ਦੇਖੋ, ਸਹੀ ਤਾਂ ਜਿਹੜਾ ਹੈ ਗਿਣਤੀ ਮਿਣਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ। ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੌਕਰ ਆਈਲੈਂਡ ਹੈ, ਇਹਦੀ 3500 ਏਕੜ ਜ਼ਮੀਨ ਸੀ ਔਰ ਆਲਮੋਸਟ ਉਹ ਸਾਰੀ ਪਾਣੀ ਦੇ ਹੇਠਾਂ ਹੈਗੀ ਹੈ। ਸੋ ਬਾਕੀ ਸਾਰੀ ਅਸੀਂ ਗਿਰਦਾਵਰੀ ਕਰਾਵਾਂਗੇ, ਕੱਲੇ ਕੱਲੇ ਜਗ੍ਹਾ ਦੀ, ਕੱਲੇ ਕੱਲੇ ਇੰਚ ਇੰਚ ਜ਼ਮੀਨ ਦੀ ਅਸੀਂ ਗਿਰਦਾਵਰੀ ਕਰਾਵਾਂਗੇ। ਉਹ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ, ਉਹ ਅਸੀਂ ਫਿਰ ਤੁਹਾਡੇ ਸਾਹਮਣੇ ਰੱਖਾਂਗੇ।
ਤੁਸੀਂ ਗਿਰਦਾਵਰੀ ਦੀ ਗੱਲ ਕੀਤੀ ਕਿ ਕਈ ਵਾਰ ਇੱਥੇ ਕਿਸਾਨਾਂ ਦੀ ਇਹ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ, ਕੀ ਉਹਨਾਂ ਬਾਰੇ ਵੀ ਸੋਚਿਆ ਜਾਵੇਗਾ, ਕਿਉਂਕਿ ਕਾਫੀ ਜ਼ਮੀਨਾਂ ਕੱਚੀਆਂ ਨੇ ਰਜਿਸਟਰੀ ਦੀਆਂ।
ਪਹਿਲਾਂ ਮੇਰੇ ਖਿਆਲ 'ਚ ਮੈਂ ਆਹ ਸਾਰੀ ਡਿਟੇਲ ਦੱਸਣਾ ਜਿਹੜੀ ਅਸੀਂ ਇੱਥੇ ਸਾਡੇ ਅਸੀਂ ਕਰ ਰਹੇ ਹਾਂ ਜਾਂ ਕਿਸ ਤਰ੍ਹਾਂ। ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ, ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ, ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੀਆਂ ਟੀਮਾਂ, ਰਾਸ਼ਨ ਪਾਣੀ ਦੇ ਲਈ, ਪੀਣ ਵਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਕੇ, ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਬੈਠੇ ਹੈ, ਅਸੀਂ ਉੱਥੇ ਸੈਕਟਰਾਂ 'ਚ ਵੰਡ ਕੇ ਇਕੱਲੀਆਂ ਡਿਊਟੀਆਂ ਨਹੀਂ ਲਾਈਆਂ, ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਹੈ। ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ, ਇੰਨੇ ਲੋਕਾਂ ਨੂੰ ਦੇਖਣਾ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ, ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ। ਤੇ ਸਾਡੇ ਡਿਪਾਰਟਮੈਂਟ ਦੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ, ਉਹ ਹਫਤਾ ਪਹਿਲਾਂ ਇੱਥੇ 4-5 ਦਿਨ ਪਹਿਲਾਂ ਆ ਕੇ ਗਏ ਆ ਇੱਥੇ। ਸਾਡੇ ਚੀਫ ਇੰਜੀਨੀਅਰ ਮਹਿਦੀ ਰੱਤਾ ਜੀ ਬੈਠੇ ਆ। ਅਸੀਂ 4 ਐਸਈ, 10 ਐਕਸੀਅਨ, 20 ਐਸਡੀਓ ਤੇ ਹੋਰ ਸਾਰਾ ਅਮਲਾ ਫੈਲਾ ਇੱਥੇ ਲਾਇਆ ਹੋਇਆ। ਮਤਲਬ ਦੂਜੇ ਸ਼ਬਦਾਂ 'ਚ ਕਿ ਬੰਦੇ ਤੇ ਅਸੀਂ ਬੰਦਾ ਖੜ੍ਹਾ ਕੀਤਾ ਹੈ, ਤਾਂ ਕਿ ਕੋਈ ਇਹ ਮਹਿਸੂਸ ਨਾ ਕਰੇ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ। ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਨੇ। ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸੀਚੇਵਾਲ ਜੀ ਦਾ, ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ, ਉੱਥੇ ਆਪਣੀਆਂ ਟਰਾਲੀਆਂ ਲੈ ਕੇ ਖੜ੍ਹੇ ਹੋਏ ਆ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਸੋ ਮੈਂ ਇਹ ਪੰਜਾਬ ਦੀ ਸਾਡੇ ਦੀ ਇਹੀ ਸੱਭਿਅਤਾ ਹੈ, ਇਹੀ ਸਾਡੀ ਖਾਸੀਅਤ ਹੈ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਜਿਹਦੀ ਜਿੰਦਾ ਜਾਗਦਾ ਮਿਸਾਲ ਮੈਂ ਉੱਥੇ ਦੇਖੀ। ਧੁਰ ਤੋਂ ਧੁਰ ਤੱਕ ਲੰਗਰ ਲੱਗੇ ਹੋਏ। ਲੋਕਾਂ ਨੇ ਉੱਥੇ ਮੈਨੂੰ ਕਿਹਾ, ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਹਾਂ, ਕਹਿੰਦੇ ਜੀ ਅਸੀਂ ਰੋਟੀ ਆਪਦੀ ਬਣਾਉਂਦੇ ਹਾਂ, ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ ਆਉਂਦੇ। ਸੋ ਉਧਰਲੇ ਪਾਸਿਓਂ ਵੀ ਕੋਈ ਕਮੀ ਨਹੀਂ ਹੈ। ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ। ਬਾਕੀ ਕਈ ਸਮੱਸਿਆਵਾਂ ਵੀ ਦੱਸੀਆਂ ਨੇ, ਉਹ 'ਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ, ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸਿਲਟ ਆਈ ਹੋਈ ਸੀ, ਹੁਣ ਦਰਿਆ ਨੇ ਰਸਤਾ ਬਦਲ ਲਿਆ, ਜਦੋਂ ਸਿਲਟ ਆ ਪਾਣੀ ਉੱਪਰ ਦੀ ਨਹੀਂ ਜਾ ਸਕਦਾ। ਉਹ ਵੀ ਕਈ ਗੱਲਾਂ ਦੱਸੀਆਂ ਨੇ, ਅਸੀਂ ਉਹਦਾ ਹੱਲ ਵੀ ਕਰਾਂਗੇ। ਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦੱਸੀਆਂ ਨੇ, ਉਹ ਡੀਸੀ ਸਾਹਿਬ ਨੂੰ ਕਹਿ ਤਾ ਕਿ ਤੁਰੰਤ ਇਸ 'ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ। ਸੋ ਜੋ ਵੀ ਮੇਰਾ ਕਹਿਣ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ, ਅਸੀਂ ਉਹਨੂੰ ਹੱਲ ਕਰਕੇ ਦੇਣਾ।
ਮੰਤਰੀ ਸਾਹਿਬ, ਕੋਈ ਵਿਸ਼ੇਸ਼ ਪੈਕੇਜ ਵੀ ਐਲਾਨ ਕੀਤਾ ਜਾਊਗਾ ਹੜ੍ਹ ਪੀੜਤਾਂ ਲਈ?
ਹੜ੍ਹ ਪੀੜਤਾਂ ਲਈ ਦੇਖੋ।